ਸੀ ਕਿੰਨੇ ਵਾਰੀ? ਦੋ ਵਾਰੀ। ਆ ਦੂਜਾ ਚਾਂਸ ਹੋ ਗਿਆ। ਤੂੰ ਵੀ ਵਿਚੋਲਾ ਖੜਾ ਹੋ। ਕੀ ਕਿਹਾ ਸੀ ਤੈਨੂੰ? ਸੱਚੀ ਦੱਸੀ, ਝੂਠ ਨਹੀਂ ਮਾਰਨਾ।
ਕਿਵੇਂ?
ਆ ਚਲਾਉਣ ਜਾਣਦੇ, ਬੰਦ ਕਰਨ ਜਾਣਦੇ ਆ।
ਹਾਂਜੀ ਪੂਰਾ।
ਕਿੰਨੇ ਦਿਨਾਂ ਚ ਕਰਿਆ ਸੀ?
ਤਿੰਨ ਦੋ ਚ ਹੀ ਕਰਤਾ ਸੀ। ਤਿੰਨ ਦਿਨ ਕਿਹਾ।
2 ਦਿਨ ਚ ਹੀ ਕਰਤਾ ਸੀ।
ਦੂਏ ਦਿਨ ਮਤਲਬ ਵੀ ਤਿੰਨ ਤਿੰਨ ਦਿਨ, ਹਾਂ, ਤਿੰਨ ਤਿੰਨ ਦਿਨ ਕਿਹਾ ਸੀ, ਦੂਜੇ ਦਿਨ ਹੋ
ਹਾਂ,
ਹਾਨੀ ਤਾਂ ਨਹੀਂ ਹੋਣ ਦਿੱਤੀ ਤੇ ਹੁਣੀ ਕਢਾਦਾ ਹੈ।
ਗਿਆ। ਹਾਂਜੀ। ਕਢਾ ਦੇ, ਕਢਾ ਦੇ।
ਮੰਨੇ ਫਿਰ ਜੇ ਕਾਲ ਆ ਜੇ।
ਨਾ ਮੰਨੇ ਵੀ ਤਾਂ ਹੈਗੀ ਆ ਬਾਬਾ। ਇਹ ਤਾਂ ਗੱਲ ਨਹੀਂ ਵੀ ਮੰਨੇ ਨਹੀਂ, ਏਦਾਂ ਨਹੀਂ ਗੱਲ।
ਇਹ ਗੱਲ
ਮੰਨ ਤਾਂ ਉਦੀ ਗਏ ਸੀ, ਮੰਨ ਤਾਂ ਉਦੀ ਗਏ ਸੀ ਜਿੱਦੇ ਤੁਸੀਂ ਤਿੰਨ ਦਿਨ ਦਿੱਤੇ ਸੀ, ਦੂਜੇ ਦਿਨ ਹੋ ਗਿਆ ਜੀ ਆਪਾਂ ਨੂੰ।
ਟਾਈਮ ਤੋਂ ਪਹਿਲਾਂ ਹੈ। ਕਿੰਨੇ ਬਾਬੇ ਤੋਂ ਕੰਮ ਕਰਾਇਆ ਸੀ?
ਚਾਰ ਤੋਂ।
ਕਿੰਨੇ ਪੈਸੇ ਖਾ ਗਏ?
ਹਾਂ, 10 10 10 ਕਿੰਨਾ ਤਾਂ ਲੱਗ ਹੀ ਗਿਆ।
ਹੈਂ ਭੈਣ ਤੋਂ ਖਾਵਾਂ, ਮੈਨੂੰ ਖਵਾਉਣ ਵਾਲਾ ਕੋਈ ਆਉਂਦਾ ਹੀ ਨਹੀਂ। ਚੱਲ ਚੱਲ
ਪਹਿਲਾਂ ਪਤਾ ਹੁੰਦਾ ਫਿਰ ਜੀ। ਉਹ ਲੈ ਕੇ ਆਇਆ ਤਾਂ ਉਹ ਲੈ ਕੇ ਆਇਆ ਉਹ ਬੰਦਾ।
ਉਹ ਲੈ ਕੇ ਆਇਆ ਸਾਨੂੰ।
ਉਹ ਵੀ ਆ ਗਿਆ। ਠੀਕ ਆ, ਸਾਹ ਉੱਚੀ ਆ ਸਾਰੇ। ਚੱਲ ਫੇਰ ਤਾਂ ਕੋਈ ਨਹੀਂ, ਕੋਈ ਨਹੀਂ।
ਆਈ ਆਪਣਾ ਚੇਲਾ ਸਰ।
ਕਿ 10 ਵਜੇ ਤੋਂ ਤੇਰੇ ਕੋਲ ਕਾਲ ਆ ਜੀ, 10 ਵਜੇ ਤੈਨੂੰ ਤੇ ਉਹ ਕੰਮ ਕਿੱਦੇ ਕਰਨਾ? ਕੱਲ ਨੂੰ ਕਰਨਾ, ਪਰਸੋਂ ਕਰਨਾ?
ਉਹ
ਹਾਂ,
ਤੁਸੀਂ ਦੱਸੋ, ਤੁਸੀਂ ਦੱਸੋ, ਸਹੀ ਗੱਲ ਆ, ਤੁਸੀਂ
ਲੈ ਮੈਨੂੰ ਫੜਾ ਦੇ। ਇਹ ਕਰਕੇ ਮੈਂ ਬੰਦ ਕਰਿਆ ਸੀ ਤੈਨੂੰ, ਮੈਨੂੰ ਫੜਾ ਦੇ।
ਉਹਦਾ ਮੈਂ ਭੁੱਲ ਗਿਆ, ਘਰੇ ਨਹੀਂ ਹੈ।
ਹਾਂ,
ਪਰਸ ਚ ਪਾਣੇ ਸੀ ਨਾ ਇਹਨੇ ਜੀ, ਪਰਸ ਘਰੇ ਰੱਖਿਆ।
ਪਰਸ ਚ ਪਾਣੇ ਸੀ, ਮੈਂ ਭੁੱਲ ਆਇਆ ਪਰਸ।
ਐ ਕਰੀ, ਤੜਕੇ ਜੋ 10 ਵਜੇ ਕਾਲ ਆ ਗਈ, ਠੀਕ ਆ, ਬ੍ਰੇਕ ਨਾ ਲਾਈ, ਸਿੱਧੇ ਹੀ ਆ ਜੀ।
ਹਾਂ ਹਾਂ
ਠੀਕ ਆ?
ਆ ਜਾਊ, ਮੈਂ ਉਧਰ ਜਾਂਦਾ ਨਹੀਂ, ਫਿਰ ਇੱਧਰ ਹੀ ਆਉਂ।
ਹਾਂ, ਆਪਾਂ ਹੁਣ ਇਹਦੇ ਸਿਰੇ ਬਣਾ ਕੇ ਬਹਿ ਜਾ ਤੂੰ ਮੱਥਾ ਟੇਕ ਲਈ। ਚੱਲ ਬਾਬਾ, ਇੱਕ ਘੁੱਟ ਪਾਣੀ।
ਥੱਲੇ ਰੱਖ ਕਹਾਣੀ ਮਾਤਾ ਫਿਰਦੀ ਕਿੰਨੀਆਂ ਪਾਈ, ਥੱਲੇ ਰੱਖ ਕਹਾਣੀ ਮਾਤਾ ਉਹ ਪਰਦੇ ਦੀ ਵਿੱਚ ਮੰਗਦੀ।
ਹੁਣ ਸੈੱਟ ਆ ਉਹ। ਹੁਣ ਬਾਬਾ ਦੱਸ ਕੇ ਕਹਿੰਦਾ ਬਿਮਾਰ ਵੀ ਨਹੀਂ ਰਹਿੰਦੀ ਉਹਦੇ ਦੀ। ਤੇ ਫਿਰ ਮੈਨੂੰ ਪਾਰਟੀ ਕੌਣ ਦੇ ਕੇ ਜਾਊ?
ਪਾਰਟੀ ਬਾਬਾ ਜਿਹੜਾ ਪੇਪਰ ਉੱਤੇ ਬਚਨ ਕਰਿਆ ਸੀਗਾ, ਚੱਲ ਪਾਰਟੀ ਤੇਰੀ ਆਪਾਂ ਕਰਨੀ ਆ।
ਹਾਂ, ਹੁਣ ਮੈਨੂੰ 2.5 ਬੋਤਲਾਂ ਦਾਰੂ ਦੀਆਂ ਤੇ ਚਿੱਟਾ ਮੁਰਗਾ।
ਵੀ ਜਿਵੇਂ ਤੁਸੀਂ ਕਹਿੰਦੇ ਸੀ ਹਨਾ। ਦੇ ਦੂੰ ਬਾਬਾ।
ਠੀਕ ਹੈ, 2.5 ਬੋਤਲਾਂ ਦਾਰੂ ਦੀਆਂ ਮੈਂ ਪੀਣੀਆਂ, ਕਿਸੇ ਨੇ ਨਹੀਂ ਪੀਣੀਆਂ।
ਹਾਂ ਹਾਂ।
ਠੀਕ ਆ, ਕੰਮ ਦਾ ਤੈਨੂੰ ਪਤਾ ਨਾ ਰੇਖ ਜਮੇਖ ਕਿਵੇਂ ਡਾਉਣਾ ਜਦੋਂ ਆਪਦੀ ਤੇ ਆ ਜਾ। ਅਗਲੇ ਭੰਡਾਰੇ ਤੇ 2 ਬੋਰੀਆਂ ਖੰਡ ਦੀਆਂ ਤੇ 2 ਟੀਨ ਦੇਸੀ ਘਿਓ ਦੇ।
ਹਾਂ, ਖੰਡ ਦੀਆਂ ਲਿਆਓ ਦੇ। ਪੱਕਾ ਬਾਬਾ, ਪੱਕਾ ਪੱਕਾ ਮੇਰਾ।
ਠੀਕ ਆ, ਤੇ ਟਾਈਮ ਦੱਸ ਫਿਰ ਪੱਕਾ ਦਾ। ਚੱਲ ਬਾਬਾ ਅੱਜ ਦੇਖ ਝੱਕ ਫਿਰ। ਬਾਬਾ ਕਹਿੰਦਾ ਭੈਣ ਚੋਦ ਨੇ ਮੇਰੀ ਦੇਗ ਹੀ ਨਹੀਂ ਲਾਈ
ਕਿਹੜੇ ਬਾਬਾ?
ਜਿਹੜੀ ਤੁਹਾਨੂੰ ਤਾਂ ਕਹਿ ਕੇ ਤੋਰਿਆ ਸੀ।
ਆਪਾਂ ਬਾਬਾ ਐਤਵਾਰ ਨੂੰ ਲਾਉਂਦੇ ਹੁੰਦੇ ਹੈਗੇ।
ਤੇ ਫਿਰ ਆ ਐਤਵਾਰ ਨੂੰ ਲਾਈ ਨਾ, ਤੈਨੂੰ ਤਾਂ ਕਹਿ ਕੇ ਤੋਰਿਆ ਸੀ।
ਨਹੀਂ, ਆਪਾਂ ਬਾਬੇ ਵਿਸ਼ਵਕਰਮਾ ਦੀ ਤਾਂ ਲਾਈ ਸੀ।
ਤੇ ਜਿਹਦੀ ਤੈਨੂੰ ਪਤੰਦਰ ਦੀ ਕਹਿ ਕੇ ਤੋਰਿਆ ਸੀ ਉਹਦੀ ਦੱਸ।
ਬਾਬੇ
ਖੜਾ ਹੋ ਵਿਚੋਲਿਆ, ਯਾਦ ਕਰਾ ਦੇ ਕੀ ਕਿਹਾ। ਐਨਕਾਂ ਲਾ, ਕੋਈ ਖੁਰਕ ਨਹੀਂ ਆਉਂਦੀ ਤੇਰੇ। ਕੀ ਕਿਹਾ ਸੀ ਇਹਨੂੰ ਦੱਸ ਓਏ।
ਨਾਲ ਹੀ ਲਾਉਣੀ ਹੈਗੀ।
ਹੈਂ,
ਬਾਬੇ ਹਰੀ ਸਿੰਘ ਦੀ ਉਹਦੀ ਆਖਿਆ ਸੀਗਾ।
ਬਾਬੇ ਨਾਨਕ ਦੀ ਨਾਲ ਲਾ ਦੀ।
ਠੀਕ ਹੈ ਬਾਬਾ, ਬਾਬੇ ਨਾਨਕ ਦੀ।
ਹਾਂ, ਤੇ ਬਾਬੇ ਹਰੀ ਸਿੰਘ ਦੇ ਉੱਥੇ ਜਾਣਾ, ਦੁੱਧ ਦੀ ਬੋਤਲ ਲੈ ਕੇ ਦਾਰੂ ਵਾਲੀ, ਉਹਨੂੰ ਦੁੱਧ ਕਹਿਣਾ ਇਸ ਦੱਸ ਕੇ ਤੇ ਮੁੰਡੇ ਖਾ ਲਈ ਉਹ ਤੋਂ
ਠੀਕ ਹੈ ਬਾਬਾ। ਉੱਥੇ ਘੁਗਿਆਣੇ, ਘੁਗਿਆਣੇ।
ਘਗਾਣੇ।
ਠੀਕ ਹੈ ਬਾਬਾ,
ਠੀਕ ਆ, ਬੋਤਲ ਦਾਰੂ ਦੀ ਲੈ ਲਈ।
ਠੀਕ ਹੈ ਬਾਬਾ,
ਸਾਡੇ ਟਿੱਲੇ ਤੇ ਜਦੋਂ ਵਗ ਗਿਆ ਘਰੋਂ ਦੇਸੀ ਘਿਓ ਦੀ ਦੇਗ ਦੇਗ।
ਠੀਕ ਹੈ, ਠੀਕ ਹੈ ਬਾਬਾ,
ਹੁਣ ਤੈਨੂੰ ਮੈਂ ਐਂ ਵੀ ਦੱਸ ਦਿੰਨਾ, ਸਾਡੇ ਖਾੜੇ ਤੇ ਇਕੱਲੇ ਬਾਬੇ ਨਾਨਕ ਨੂੰ ਮੰਨਦੇ ਆ ਅਸੀਂ, ਅਸੀਂ ਕਿਸੇ ਨੂੰ ਕੁਛ ਨਹੀਂ ਮੰਨਦੇ।
ਠੀਕ ਹੈ, ਠੀਕ ਹੈ ਬਾਬਾ।
ਤੈਨੂੰ ਦੱਸੀ ਉਹਦੇ ਵੀ ਤੈਨੂੰ ਮੈਂ ਇਹੀ ਗੱਲ ਕਹੀ ਪੁੱਤ, ਮੈਂ ਪਠੰਗ ਪਠੁੰਗ ਜਾਣੀ ਕਰ ਦਿੰਦਾ, ਜੇ ਵਾਹਦੀ ਤਾਂ ਪਾਰ ਆ ਤੇ ਨਹੀਂ ਆਪਾਂ ਬਾਂਹ ਨਹੀਂ ਫੜਦੇ। ਕਿਉਂ ਲਾਡੀ?
ਸਹੀ ਹੈ ਜੀ।
3 ਦਿਨਾਂ ਦਾ ਟਾਈਮ ਦਿੱਤਾ ਸੀ ਤੈਨੂੰ, ਕੇਲੇ ਵੀ ਇੱਥੋਂ ਬੈਠਾ ਦੱਸਤਾ ਮੈਂ, ਪਾਏ ਨਹੀਂ ਓਏ।
ਹਾਂ ਹਾਂ, ਆਈ ਦੂਜੇ ਹੋ ਗਿਆ ਸੀ, ਹੋ ਗਿਆ ਸੀ ਕੰਮ ਬਾਬਾ।
ਕੀ ਪਾਏ ਸੀ ਤੂੰ ਕੱਲੇ? ਤੇ ਜੋ ਪਾਏ ਸੀ ਘੰਟੇ ਬਾਅਦ ਹੋ ਗਿਆ ਸੀ।
ਹਾਂ,
ਅਸੀਂ ਤਾਂ ਐ ਕਰਦੇ ਜੇ ਕਰਨ ਤੇ ਆ ਜਾਈਏ, ਨਹੀਂ ਕਰਦੇ ਨਹੀਂ। ਚੱਲ ਬਾਬਾ ਚੇਲਿਆਂ ਦੀਆਂ ਪੱਠਾਂ ਤੇ ਮੇਰੇ ਚਾਰ ਦੋ ਕੇਲੇ ਹੀ ਬਹੁਤ ਆ, ਪਤਾ ਨਾ ਤੈਨੂੰ? ਪਤਾ ਨਾ ਕੇਲਿਆਂ 'ਚ ਕਿੰਨੀ ਪਾਵਰ ਰੱਖਦਾ? ਇਹ ਜਾਦੂ ਕਿਸੇ ਕਿਸੇ ਨੂੰ ਦਿੰਦਾ, ਉਹਦੇ ਮੂੰਹ ਨੂੰ ਦਿੰਦਾ, ਇਹ ਮੈਂ ਦਿੰਦਾ ਨਹੀਂ ਕਿਸੇ ਨੂੰ। ਮੈਂ ਉਹਨਾਂ ਦੇ ਘਰੇ ਨਹੀਂ ਗਈ, ਬਾਬਾ ਘਰੇ ਵਗ ਗਿਆ। ਬਾਬਾ ਕਹਿੰਦਾ ਉਹ ਫੂਲ ਨੂੰ ਐ ਵਗ ਗਏ।
ਕੰਮ ਖਰਾਬ
ਆ ਕੋਈ ਗੇਟ ਆ ਗਿਆ ਵੱਡਾ ਸਾਰਾ, ਐ ਨੂੰ ਨਿਕਲਦਾ ਤੇ ਐ ਪਾਣੀ ਜਾਂ ਫਿਰਦਾ ਤੇ ਐ ਜਾ ਕੇ ਤੇ ਨਾਲ ਹੀ ਘਰ ਜਾਈ ਜਾਂਦਾ। ਆਈਆਂ ਬੋਲ ਸਾਚੇ ਦਰਬਾਰ ਕੀ ਜੈ।
ਆਈ ਆ।
ਸਿਹਰੇ ਮੇਰੇ ਵੀ ਬੰਨਣੇ ਪੈਣਗੇ, ਤੇ ਤੂੰ ਬਹੂ ਲਿਆ ਕੇ ਤਾਂ ਬਹੂ ਮੈਨੂੰ ਵੀ ਲਿਆ ਕੇ ਦੇਣੀ ਪਊ। ਲੈ ਹੱਸਣ ਲੱਗ ਗਿਆ।
ਮੈਨੂੰ ਬਾਬਾ ਪਤਾ ਨਹੀਂ ਵੀ ਤੈਨੂੰ ਬਹੂ ਕਿਵੇਂ ਕਿਵੇਂ ਤੈਨੂੰ ਬਹੂ ਕਿਵੇਂ
ਹਾਂ ਆ
ਕੋਈ
ਕੀੜਾ ਵਾਲਾ ਏਜੰਟ ਆ ਇਹ,
ਸਮਝਾਵਾਂਗੇ ਪੁੱਤ ਤੈਨੂੰ, ਉਹ ਗੱਲ ਕੁਛ ਨਹੀਂ।
ਠੀਕ ਹੈ।
ਠੀਕ ਆ? ਜੇ ਤਾਹਾਂ ਚੜਦਾ ਤਾਂ ਵੀ ਦੰਦੀ, ਜੇ ਥੱਲੇ ਉਤਰਦਾ ਤਾਂ ਵੀ ਦੰਦੀ, ਵਿਚਾਲੇ ਹੀ ਲਾਭ ਕਰਨ ਦਾ ਸਾਰੀ ਉਮਰ। ਇੱਕ ਨਾਂ ਰਹਿ ਗਿਆ ਸੀ, ਸਾਰੇ ਨਾਂ ਕੰਪਲੀਟ ਹੋ ਗਏ ਤੇਰੇ ਫੋਨ 'ਚ ਆ ਨਾ, ਜਮਾ ਓਕੇ ਆ।
ਜਮਾ ਬਾਬਾ।
ਇੱਕ ਪਲ ਦਾ ਵੀ ਭੁਲੇਖਾ ਨਹੀਂ ਨਾ, ਇੱਕ ਨਾਂ ਦਾ ਭੁਲੇਖਾ ਨਾ ਜੇ ਕੱਢਦਾ।
ਨਹੀਂ ਬਾਬਾ। ਤੁਹਾਡੀ ਖੁਸ਼ੀ ਹੈ ਬਾਬਾ ਜੀ, ਜਿਵੇਂ ਆਖੋਗੇ। ਨਹੀਂ, ਮੈਨੂੰ ਤਾਂ ਦੇਖ ਯਕੀਨ ਪੂਰਾ।
ਤਿੰਨ ਨਾਂ, ਚਾਰ ਨਾਂ ਦੱਸੇ ਗਏ, ਤਿੰਨ ਚਾਰ, ਤਿੰਨ ਪਾਸ ਹੋ ਗਏ
ਚਾਰ। ਮੈਨੂੰ ਚਾਰ ਨਾਲ ਦੱਸੇ। ਹਾਂ, ਤਿੰਨ ਤਿੰਨ ਜਮਾ ਪਾਸ ਆ।
ਤੇ ਇੱਕ ਨਾਂ ਦਾ ਘਪਲਾ ਆ।
ਸਾਡਾ ਨਾਂ ਰੱਬ ਨੇ ਨਾਂ ਲੈ ਕੇ ਪੁੱਛਿਆ ਪੁੱਤ।
ਚੱਲ ਭਾਈ ਰੂਪੇ ਨੂੰ ਚੱਲ ਗਏ ਫਿਰ, ਕਿੱਥੇ ਕਹਿੰਦੀ ਆ। ਚੱਲ ਸਾਹਿਬ ਭਾਈ ਰੂਪੇ ਲੈ ਕੇ ਚੱਲ ਗਏ।
ਮੈਂ ਆ ਕਰ ਦੂੰ, ਮੈਂ ਆ ਕਰ ਦੂੰ, ਆ ਕਰ ਦੂੰ, ਮੈਂ ਆ ਕਰ ਦੂੰ।
ਤੇਰਾ ਡੈਡੀ ਵੀ ਸੈੱਟ ਆ,
ਹਾਂ ਬਾਬਾ।
ਤੇਰਾ ਇਹ ਕੋਈ ਸਮਾਨ ਤਾਂ ਨਹੀਂ ਲਾਇਆ, ਤੇਥੋਂ 10 ਰੁਪਏ ਤਾਂ ਨਹੀਂ ਲੈਤੇ।
ਨਹੀਂ ਬਾਬਾ, ਨਹੀਂ ਲੈਤੇ ਬਾਬਾ।
ਕੁੜੀ ਕਿੱਥੇ ਆ ਉਹ? ਉਹਨੂੰ ਪੁੱਛ ਕਿਵੇਂ ਆ ਸਰੀਰ ਹੁਣ।
ਆਈ ਤਾਂ ਠੀਕ ਨਹੀਂ ਕਰੋਗੇ।
ਇਹ ਜਿਹੜਾ ਨਾਲ ਦਾ ਤੀਜਾ ਘਰ ਆ, ਇਹਨਾਂ ਦਾ ਕੋਈ ਘਰ ਪਾਸੇ ਵਗ ਗਿਆ ਤੇ ਭਾਈਆਂ ਦੇ ਥਾਂ ਤੋਂ
ਸਿਕੰਦਰ ਫੂਲਾ ਕਿੱਥੇ ਹੁੰਦਾ ਹੈ?
ਕਿਵੇਂ ਬਾਬਾ?
ਕੋਈ ਇਹਦੇ ਦੋ ਚਾਚੇ ਤਾਇਆਂ ਤੋਂ ਪਾਸੇ ਵਗ ਗਿਆ ਕੋਈ।
ਹਾਂ ਬਾਬਾ, ਅੱਡ ਹੋਏ ਆ ਬਾਅਦ ਚ ਹੋਏ ਅੱਡ।
ਹਾਂ, ਇਹ ਤਾਂ ਵਾਹਵਾ ਦੂਰ ਆ ਬਾਗੇ।
ਹਾਂ, ਕਾਫੀ ਦੂਰ ਵਗ ਗਏ ਨਾ ਤੋਂ ਅੱਡ ਹੋ ਗਏ।
ਕਿਵੇਂ ਆ ਪੁੱਤ ਸਰੀਰ? ਕਹਿ ਬਾਪੂ ਮਣੀ ਦਾਸ ਦੀ ਜੈ। ਠੀਕ ਆ,
ਹਾਂ।
ਇੱਥੇ ਹੈ ਬੰਦਾ, ਐਂ ਵੀ ਆ ਗਿਆ ਸੀ।
ਠੀਕ।
ਹੈਗਾ ਜੀ, ਹੈਗਾ।
ਆ ਚੱਲ ਬਾਬਾ।
ਬਾਬੇ ਯਾਰ।